ਅ, ਜਿਸ ਤਰ੍ਹਾਂ ਕਿ ਸਾਰੇ ਅਸੀਂ ਜਾਣਦੇ ਹੈਗੇ ਹਾਂ ਕਿ ਵਰਲਡ ਵਾਈਡ ਇੱਕ ਨਾਮ ਹੈਗਾ ਆ ਬਾਬਾ ਜੀ ਦਾ, ਬਲਬੀਰ ਸਿੰਘ ਸੀਚੇਵਾਲ ਜੀ। ਅ, ਉਹਨਾਂ ਦਾ ਉਪਰਾਲਾ ਵਾਤਾਵਰਣ ਨੂੰ ਲੈ ਕੇ ਬਹੁਤ ਹੀ ਅ, ਉੱਚੀ ਅਤੇ ਸੁੱਚੀ ਸੋਚ ਜਿਹੜੀ ਹੈਗੀ ਉਹਨਾਂ ਦੀ ਬਹੁਤ ਅ, ਵਿਸ਼ਵ ਵਿਖਿਆਤ ਮੰਨੀ ਜਾ ਰਹੀ ਹੈਗੀ ਆ ਅਤੇ ਅੱਜ ਅਸੀਂ ਉਹਨਾਂ ਦੇ ਡੇਰੇ ਅ, ਇੱਥੇ ਸੀਚੇਵਾਲ ਪਹੁੰਚੇ ਹੈਗੇ ਹਾਂ। ਅ, ਸੋ ਸਾਡੇ ਨਾਲ ਪੀ ਪੀ ਏ ਯੂਨਿਟ ਨਕੋਦਰ ਤੋਂ ਅ, ਹਾਕਮ ਜੀ ਪ੍ਰਧਾਨ ਸਾਹਿਬ, ਨਾਲ ਅ, ਸੈਕਟਰੀ ਜੀ ਯੋਗੇਸ਼ ਕੁਮਾਰ ਜੀ ਮੌਜੂਦ ਸਨ। ਸਤਿ ਸ਼੍ਰੀ ਅਕਾਲ ਬਾਬਾ ਜੀ। ਜਿਸ ਤਰ੍ਹਾਂ ਕਿ ਸਾਰੇ ਹੀ ਅਸੀਂ ਜਾਣਦੇ ਹੈਗੇ ਹਾਂ ਕਿ ਅੱਜ ਵਾਤਾਵਰਣ ਨੂੰ ਬਹੁਤ ਹੀ ਅ, ਪੌਦਿਆਂ ਦੀ ਲੋੜ ਹੈਗੀ ਆ ਵਾਤਾਵਰਣ ਨੂੰ ਸਵੱਛ ਰੱਖਣ ਵਾਸਤੇ, ਕਿਉਂਕਿ ਗਰਮੀ ਵੱਧਦੀ ਜਾ ਰਹੀ ਹੈਗੀ ਆ, ਦਰੱਖਤ ਕੱਟੇ ਜਾ ਰਹੇ ਹੈਗੇ ਆ, ਅ, ਲੇਕਿਨ ਲਗਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਸੋ ਅ, ਇਸ ਬਾਰੇ ਤੁਸੀਂ ਪੂਰੇ ਦੇਸ਼ ਨੂੰ, ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤੋਂ ਗੁਰੂ ਮਹਾਰਾਜ ਦੀ ਬਾਣੀ ਦਾ, ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ। ਅੱਜ ਸਾਰਾ ਵਿਸ਼ਵ ਜਿਹੜਾ ਹੈ ਗਲੋਬਲ ਵਾਰਮਿੰਗ ਦੀ ਮਾਰ ਹੇਠ ਆ ਚੁੱਕਾ, ਜਿਹਦੇ ਵਿੱਚ ਪਿਛਲੇ ਸਾਲ ਜੋ ਹੈ ਲੋਕ ਸਭਾ ਦੀ ਐਗਰੀਕਲਚਰ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ, ਜਿਹਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਭਾਰਤ ਦੇ ਦੇ ਉੱਤੇ ਪਿਛਲੇ ਸਾਲ ਤੇਈ ਦੇ ਵਿੱਚ ਅਸਰ ਹੋਇਆ, ਜਿਹਦੇ ਵਿੱਚ ਪੰਜਾਬ ਦੇ ਨੌ, ਹਰਿਆਣਾ ਦੇ ਗਿਆਰਾਂ ਤੇ ਹਿਮਾਚਲ ਦੇ ਅੱਠ ਜ਼ਿਲ੍ਹੇ।
ਜੀ।
ਸੋ ਪੂਰੇ ਭਾਰਤ ਦੇ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਉੱਤੇ ਗਲੋਬਲ ਵਾਰਮਿੰਗ ਦਾ ਅਸਰ ਹੋਇਆ। ਸੋ ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਅਸੀਂ ਉੱਥੇ ਦੇ ਐਨਵਾਇਰਮੈਂਟ ਦਾ ਖਿਆਲ ਰੱਖੀਏ।
ਜੀ।
ਅੱਜ ਖੁਸ਼ੀ ਦੀ ਗੱਲ ਆ ਕਿ ਫੋਟੋਗ੍ਰਾਫ ਐਸੋਸੀਏਸ਼ਨ ਵੱਲੋਂ ਜੋ ਪਲਾਂਟੇਸ਼ਨ ਲਾਏ ਰਹੇ, ਅੱਜ ਵਿਸ਼ੇਸ਼ ਤੌਰ ਤੇ ਸਰਦਾਰ ਹਾਕਮ ਸਿੰਘ ਜੀ ਤੇ ਉਹਨਾਂ ਦੇ ਸਾਰੇ ਸਾਥੀ ਇੱਥੇ ਸੀਚੇਵਾਲ ਆਏ ਆ ਤੇ ਬੂਟੇ ਲੈ ਕੇ ਜਾ ਰਹੇ ਆ ਕਿ ਇਹ ਬੂਟੇ ਸਾਰੇ ਫੋਟੋਗ੍ਰਾਫਰਾਂ ਨੂੰ ਦੇਣੇ ਆ ਤੇ ਉਹਨਾਂ ਨੂੰ ਨਾਲ ਪਾਲਣ ਵਾਸਤੇ ਵੀ ਕਹਿਣਾ ਕਿ ਇਹਨਾਂ ਬੂਟਿਆਂ ਨੂੰ ਪਾਲਣਾ। ਸੋ ਅੱਜ ਬਹੁਤ ਵੱਡੀ ਲੋੜ ਆ ਕਿ ਅਸੀਂ ਆਪਣਾ ਸਾਰੇ ਫਰਜ਼ ਨਿਭਾਈਏ, ਕਿਉਂਕਿ ਅਸਲ ਜਿਹੜੇ ਸਾਕਸ਼ਾਤ ਦੇਵਤੇ ਆ ਇਹ ਦਰਖਤ ਆ। ਦੇਵਤਾ ਕਿਹਨੂੰ ਕਹਿੰਦੇ ਆ? ਜਿਹੜੇ ਸਾਨੂੰ ਊਰਜਾ ਦਿੰਦੇ ਆ, ਐਨਰਜੀ ਦਿੰਦੇ ਆ, ਸਾਡੇ ਜੀਵਨ ਦੇ ਸਹਾਇਕ ਆ, ਉਹ ਸਾਰੇ ਦੇਵਤੇ ਆ।
ਜੀ। ਜੀ।
ਸੋ ਇਹ ਬੂਟੇ ਜਿਹੜੇ ਹੈਗੇ ਆ ਸਾਡੇ ਮਨੁੱਖ ਵਾਸਤੇ ਨਹੀਂ, ਪਸ਼ੂ ਪੰਛੀ ਬਨਸਪਤੀ ਦੇ ਨਾਲ ਜਿਹੜੇ ਜਾਨਵਰ ਆ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਨਾਂ ਦਾ ਜਿਹੜੀ ਹੈਗੀ ਆ ਆਕਸੀਜਨ ਮਿਲਦੀ ਹੈ। ਸੋ ਜਿਹੜਾ ਹੈ ਤਾਂ ਸਾਰਾ ਕੁਝ ਜਿਹੜਾ ਦਰਖਤ ਦਾ ਹੈ, ਉਹ ਆਪਣੇ ਵਾਸਤੇ ਨਾ ਫਲ, ਨਾ ਉਹਦੀ ਜਿਹੜੀ ਮੈਡੀਸਨ ਆ, ਨਾ ਉਹਦੀ ਲੱਕੜੀ, ਇਹ ਸਾਰੀ ਜਿਹੜੇ ਹੈ ਮਨੁੱਖ ਦੇ ਵਰਤੋਂ ਦੇ ਵਿੱਚ ਆਉਂਦੀ ਹੈ। ਸੋ ਵੱਧ ਤੋਂ ਵੱਧ ਦਰਖਤ ਲਾਈਏ ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਆਪਣੇ ਘਰ ਤੋਂ ਲੈ ਕੇ ਗਲੀ ਮੁਹੱਲੇ ਤੋਂ ਲੈ ਕੇ ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਤੇ ਉਹਦੀ ਪਾਲਣਾ ਕਰੀਏ। ਅੱਜ ਬਾਬੇ ਨਾਨਕ ਦਾ ਜਿਹੜਾ ਸੰਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਤਾਂ ਹੀ ਸਾਰਾ ਸੰਸਾਰ ਜਿਹੜਾ ਸੁਖੀ ਵਸ ਸਕਦਾ। ਅੱਜ ਉਹਨਾਂ ਦੇ ਉਪਦੇਸ਼ ਨੂੰ ਅਮਲੀ ਜਾਮਾ ਪਹਿਨਾਉਣ ਦੀ ਲੋੜ ਹੈ। ਜੇ ਅਸੀਂ ਅਮਲੀ ਜਾਮਾ ਪਹਿਨਾ ਲਾਂਗੇ ਤੇ ਸਾਰਾ ਵਿਸ਼ਵ ਜਿਹੜਾ ਹੈ ਉਹ ਬਚ ਸਕਦਾ।
ਜੀ। ਜੀ, ਅ, ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅ, ਔਸ਼ਧੀਆਂ ਜੋ ਕਿ ਬਹੁਤ ਅ, ਮਹੱਤਵਪੂਰਨ ਇੱਕ ਮਨੁੱਖ ਲਈ ਅ, ਜ਼ਰੂਰੀ ਹੈਗੀਆਂ ਆ, ਅ, ਉਹਨਾਂ ਵਾਸਤੇ ਥੋੜ੍ਹਾ ਜਿਹਾ ਜਾਣਕਾਰੀ ਦਿੰਦੇ ਵੀ ਕਿ ਕਿਹੜੇ ਕਿਹੜੇ ਦਰਖਤ ਤੋਂ ਆਪਾਂ ਅ, ਔਸ਼ਧੀਆਂ ਦੇ ਤੌਰ 'ਤੇ ਇਹ ਬੂਟੇ ਲਗਾ ਸਕਦੇ ਹੈਗੇ ਆ ਤਾਂ ਉਹਨਾਂ ਤੋਂ ਆਪਾਂ ਫਾਇਦਾ ਲੈ ਸਕਦੇ।
ਸਭ ਤੋਂ ਵੱਡੀ ਤਾਂ ਆਕਸੀਜਨ ਆ, ਜਿਹਦੇ ਤੋਂ ਬਿਨਾਂ ਅਸੀਂ ਇੱਕ ਪਲ ਵੀ ਬਚ ਨਹੀਂ ਸਕਦੇ।
ਜੀ।
ਇਹ ਸਾਰੇ ਦਰਖਤ ਦਿੰਦੇ ਆ ਤੇ ਸਾਰੇ ਹੀ ਜਿਹੜੇ ਹੈਗੇ ਆ, ਸਾਰਿਆਂ ਦੀ ਆਕਸੀਜਨ ਸਾਰਿਆਂ ਨੂੰ ਜਾਂਦੀ ਹੈ, ਸਾ ਜੋ ਉਹਨਾਂ ਦਾ ਹਿੱਸਾ। ਸੋ ਬਾਕੀ ਜਿਹੜੇ ਹੈਗੇ ਵੱਖ-ਵੱਖ ਤਰ੍ਹਾਂ ਦੀਆਂ ਵਰਾਇਟੀਆਂ, ਅਰਜਨ ਆ, ਇਹ ਵੀ ਦਵਾਈ ਦੇ ਕੰਮ ਆਉਂਦਾ, ਬਹੇੜਾ ਉਹ ਵੀ ਦਵਾਈ ਦੇ ਕੰਮ ਆਉਂਦਾ, ਹੌਲਾ ਵੀ ਦਵਾਈ ਦੇ ਕੰਮ ਆਉਂਦਾ, ਮਰਿੰਗਾ ਇਹ ਦਵਾ, ਇਹਦੇ ਪੱਤਿਆਂ ਤੱਕਰ ਜਿਹੜਾ ਹੈਗਾ ਉਹ ਉਹ ਅਸੀਂ ਖਾ ਸਕਦੇ ਹਾਂ। ਬਹੁਤ ਜ਼ਿਆਦਾ ਇਹਦੇ ਵਿੱਚ ਜਿਹੜੇ ਹੈਗੇ ਆ ਜਿਹੜੇ ਤੱਤ ਆ ਜਿਹੜੇ ਮਨੁੱਖ ਵਾਸਤੇ ਜ਼ਰੂਰੀ ਹੈ। ਫਿਰ ਬੈਲ ਆਪਾਂ ਬੈਲ ਪੱਤਰ ਜਿਹਨੂੰ ਆਪਾਂ ਕਹਿੰਦੇ, ਉਹਦੇ ਜਿਹੜੇ ਹੈਗੇ ਹਾਰਟ ਵਾਸਤੇ ਬਹੁਤ ਜ਼ਰੂਰੀ ਹੈ। ਬਹੁਤ ਇਹ ਜਿੰਨੇ ਵੀ ਆ ਅਸੀਂ ਬੂਟੇ ਤਿਆਰ ਕਰਦੇ, ਉਹਦੇ ਵਿੱਚ ਜ਼ਿਆਦਾ ਜਿਹੜੇ ਮੈਡੀਸਨ ਵੈਲਿਊ ਵਾਲੇ ਕਾਫੀ ਬੂਟੇ ਆ, ਜਿਨ੍ਹਾਂ ਨੂੰ ਅਸੀਂ ਇਸ ਪੰਜਾਬ ਦੀ ਧਰਤੀ 'ਤੇ ਲਾ ਵੀ ਸਕਦੇ ਹਾਂ, ਪਾਲ ਵੀ ਸਕਦੇ ਹਾਂ, ਤੇ ਉਹਦੀ ਜਿਹੜੀ ਸਾਡੀ ਮੈਡੀਕਲ ਵੈਲਿਊ ਵੀ ਜਿਹੜੀ ਹੈਗੀ ਆ, ਉਹਦੀ ਸਾਰਿਆਂ ਵਾਸਤੇ ਜਿਹੜੀ ਹੈ ਸਹਾਇਕ ਸਿੱਧ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਅ, ਤੁਸੀਂ ਇੰਨੀ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਬਹੁਤ ਬਹੁਤ।
Thank you. ਪੌਦੇ ਲਗਾਉਣ ਦੀ, ਪੇੜ ਪੌਦੇ ਜੋ ਕਿ ਜ਼ਰੂਰੀ ਹੋ ਚੁੱਕਾ ਹੈਗਾ ਆ, ਉਹਦੇ ਮੁਤਾਬਿਕ ਅ, ਇਹ ਉਪਰਾਲਾ ਜਿਹੜਾ ਸੇਵਾ ਦਾ ਕੰਮ ਅੱਜ ਪਹੁੰਚੇ ਆ ਜੀ ਸੀਚੇਵਾਲ ਡੇਰੇ 'ਤੇ, ਨਿਰਮਲ ਕੁਟੀਆ। ਸੋ ਇਹ ਤੁਸੀਂ ਤਸਵੀਰਾਂ ਸਾਹਮਣੇ ਦੇਖ ਰਹੇ ਹੋ ਕਿ ਪ੍ਰਧਾਨ ਸਾਹਿਬ ਅ, ਲੱਗੇ ਹੋਏ ਨੇ ਅਤੇ ਸੈਕਟਰੀ ਸਾਹਿਬ ਨਾਲ ਲੱਗੇ ਹੈਗੇ ਆ ਅ, ਪੌਦਿਆਂ ਨੂੰ ਗਿਣਤੀ ਕਰਕੇ, ਤੇ ਕਿਉਂਕਿ ਬਾਰਾਂ ਤੇਰਾਂ ਨੂੰ ਲੁਧਿਆਣੇ ਵਿਖੇ ਅ, ਜੋ ਕਿ ਫੋਟੋ ਫੇਅਰ ਮੇਲਾ ਲੱਗ ਰਿਹਾ ਹੈਗਾ ਆ, ਉੱਥੇ ਇਹ ਇੱਕ ਇੱਕ ਪੌਦਾ ਜਿਹੜਾ ਹੈਗਾ ਆ ਹਰ ਇੱਕ ਫੋਟੋਗ੍ਰਾਫਰ ਨੂੰ ਦਿੱਤਾ ਜਾਣਾ ਹੈਗਾ ਆ। ਇਹਦੀ ਪਰਵਰਿਸ਼ ਕਰਨ ਵਾਸਤੇ ਜਿਸ ਤਰ੍ਹਾਂ ਕਿ ਬੱਚਿਆਂ ਦੀ ਪਰਵਰਿਸ਼ ਕਰਦੇ ਆ, ਅ, ਉਸੇ ਢੰਗ ਦੇ ਨਾਲ ਅ, ਇਹਨਾਂ ਦੀ ਵੀ ਪਰਵਰਿਸ਼ ਤੁਸੀਂ ਦੇਖ ਸਕਦੇ ਹੋ ਕਿ ਅ, ਇਹ ਪੌਦਿਆਂ ਦੀ ਪਨੀਰੀ ਜਿਹੜੀ ਹੈਗੀ ਆ, ਕਹਿ ਸਕਦੇ ਹੈਗੇ ਆ, ਦੂਰ ਦੂਰ ਤੱਕ ਇੱਥੇ ਲੱਗੀ ਹੋਈ ਹੈਗੀ ਆ। ਸੋ ਜਿਨ੍ਹਾਂ ਨੂੰ ਵੀ ਇੱਥੋਂ ਅ, ਪੌਦੇ ਲੈ ਕੇ ਜਾਣੇ ਹੁੰਦੇ ਆ। ਹੈਲੋ, ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਇਹ ਤਸਵੀਰਾਂ ਦੇਖ ਹੀ ਰਹੇ ਹੋ ਕਿ ਸੇਵਾਦਾਰ ਕਿਸ ਤਰ੍ਹਾਂ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਅ, ਜਿਸ ਤਰ੍ਹਾਂ ਕਿ ਤੁਸੀਂ ਅ, ਜੋ ਨਸ ਨਰਸਰੀ ਹੈਗੀ ਹੈ, ਇਸ ਵਿੱਚ ਤੁਸੀਂ ਪੌਦਿਆਂ ਦਾ ਅ, ਨਵੀਨੀਕਰਨ ਜਿਹਨੂੰ ਕਹਿੰਦੇ ਹੈਗੇ ਆ ਵੀ ਕਿ ਅ, ਪਨੀਰੀ ਲਗਾਈ ਜਾਂਦੀ ਹੈਗੀ ਆ, ਅ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੇ ਹੱਥੀਂ ਹੱਥੀਂ ਤਿਆਰ ਕਰਦੇ ਜੀ ਸਾਰੇ ਬੂਟੇ ਆਪ।
ਹਾਂਜੀ। ਅੱਛਾ ਜੀ।
ਹਾਂਜੀ, ਜਿੱਦਾਂ ਬੈਲ ਦੇ ਬੀਜ ਲਾ ਲਈਦੇ ਆ, ਚਕੋਤਰੇ ਦੇ ਬੀਜ ਲਾ ਲਈਦੇ ਆ।
ਜੇ ਹਾਂਜੀ। ਅਤੇ ਇਹਨਾਂ ਦਾ ਅ, ਜਿਹੜਾ ਹੈਗਾ ਵੀ ਪਨਪਣੇ ਦਾ ਜਿਹੜਾ ਜਿਹਨੂੰ ਕਹਿੰਦੇ ਵੀ ਕਿ ਅ, ਇਹਨਾਂ ਦੇ ਉੱਗਣ ਦਾ ਜਿਹੜਾ ਟਾਈਮ ਆ, ਕਿੰਨਾ ਕੁ ਦੇ ਵਿੱਚ ਇਹ ਪ੍ਰੋਪਰ ਹੋ ਜਾਂਦੇ ਹੈਗੇ ਆ?
ਇਹ ਬੂਟਾ ਜਦੋਂ ਬੀਜ ਲਾ ਦਈਏ, ਦਸਾਂ ਕੁ ਦਿਨਾਂ ਦੇ ਵਿੱਚ ਉੱਗ ਪੈਂਦਾ ਅਤੇ ਸਾਲ ਇੱਕ ਲੱਗ ਜਾਂਦਾ ਬੂਟਾ ਲੱਗਣ ਦੀ, ਜਿੱਦਾਂ ਲੱਗਣਾ ਵਾ ਨਾ, ਲੱਗਣ ਦੀ ਸਮਰੱਥਾ ਸਾਲ ਬਾਅਦ ਹੁੰਦੀ।
ਬੂਟਾ ਬਣ ਜਾਂਦਾ। ਅੱਛਾ ਜੀ। ਹਾਂਜੀ। ਠੀਕ ਆ। ਅਤੇ ਇੱਥੇ ਕਿਹੜੇ ਕਿਹੜੇ ਪੌਦਿਆਂ ਦੀ ਪਨੀਰੀ ਤੁਸੀਂ ਲਗਾਉਂਦੇ ਹੈਗੇ ਆ?
ਇੱਥੇ ਆਪਣੇ ਕੋਲ ਸੁਹਾਂਜਣਾ ਹੈਗਾ, ਬੈਲ ਹੈਗਾ, ਨਿੰਮ ਹੈਗੀ, ਚਕੋਤਰਾ ਹੈਗਾ ਅਤੇ ਆਪਣੇ ਹੋਰ ਕਾਫੀ ਬੂਟੇ ਹਾਰ ਸ਼ਿੰਗਾਰ ਆ, ਚਾਂਦਨੀ ਕਲੀ ਆ।
ਅੱਛਾ ਜੀ। ਠੀਕ ਹੈ ਜੀ। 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 ਅ, ਕਹਿ ਸਕਦੇ ਹੈਗੇ ਆ ਵੀ ਕਿ ਇਹਨਾਂ ਦੇ ਜਿਹੜੇ ਅ, ਗੁਣ ਹੈਗੇ ਆ, ਥੋੜ੍ਹਾ ਜਿਹਾ ਉਹਨਾਂ ਬਾਰੇ ਜਾਣਕਾਰੀ ਦੇ ਸਕਦੇ ਆ?
ਸੁਹਾਂਜਣੇ ਦਾ ਸਭ ਤੋਂ ਵੱਡਾ ਗੁਣ ਆ ਜੀ।
ਅੱਛਾ ਜੀ। ਇਹ ਔਸ਼ਧੀ ਦੇ।
ਹਾਰਟ ਦੇ ਹਾਰਟ ਦੇ ਮਰੀਜ਼ ਲਈ ਬਹੁਤ ਵਧੀਆ ਇਹਦਾ ਜੂਸ ਆ।
ਠੀਕ ਹੈ ਜੀ।
ਹਾਂਜੀ।
ਅਤੇ ਇੱਥੇ ਪੌਦੇ ਹੀ ਉਗਾਏ ਜਾਂਦੇ ਜਾਂ ਕੋਈ ਅ, ਮ, ਜੜੀ ਬੂਟੀਆਂ ਤੋਂ ਜਾਂ ਅ, ਕੋਈ ਔਸ਼ਧੀ ਵਗੈਰਾ ਵੀ ਤੁਸੀਂ ਨਿਰਮਾਣ ਕਰਦੇ?
ਨਹੀਂ ਜੀ ਨਹੀਂ, ਬਸ ਇਕੱਲੇ ਪੌਦੇ ਹੀ ਆ ਜੀ।
ਅ, ਪੌਦੇ ਲਗਾਉਂਦੇ ਹੈਗੇ ਆ।
ਹਾਂਜੀ।
ਅਤੇ ਇਹ ਡੇਰਾ ਆਪਣਾ ਅ, ਜੋ ਹੈਗਾ ਕਿੰਨੇ ਕੁ ਸਾਲ ਪੁਰਾਣਾ ਹੈਗਾ ਜੀ?
ਇਹ ਤੀਹ ਚਾਲੀ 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 ਪੰਜਾਹ ਸਾਲ ਪੁਰਾਣਾ ਜੀ ਇਹ।
ਠੀਕ ਹੈ ਜੀ।
ਹੂੰ।
ਅ, ਬਾਬਾ ਜੀ ਅ, ਸਾਰੀ ਮੇਨ ਦੇਖ ਰੇਖ ਉਹਨਾਂ ਦੇ ਅੰਡਰ ਹੀ?
ਹਾਂ, ਉਹਨਾਂ ਦੇ ਅੰਡਰ ਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਇਹ ਦੇਖ ਹੀ ਰਹੇ ਹੋ ਕਿ ਸੇਵਾਦਾਰ ਅ, ਲੱਗੇ ਹੋਏ ਹੈਗੇ ਆ ਪੌਦਿਆਂ ਦੀ, ਅ, ਕਿਉਂਕਿ ਪੀ ਪੀ ਏ ਵੱਲੋਂ ਇਹ ਵੰਡੇ ਜਾਣੇ ਹੈਗੇ ਆ ਬਾਰਾਂ ਤੇਰਾਂ ਨੂੰ ਅ, ਲੁਧਿਆਣਾ ਵਿਖੇ।
ਇੱਧਰ ਮੈਂ ਹੋਰ ਲਾ ਲਾ ਸੌ ਕਰਦੇ ਬਾਬਾ ਜੀ ਕਹਿੰਦੇ। ਅਸੀਂ ਪੁੱਛ ਕੇ ਆਏ ਬਾਬਾ ਜੀ ਨੂੰ। ਲੰਮੇ ਨਹੀਂ ਪਾਉਣੇ।
ਨੈਚੁਰਲ ਬਾਰਿਸ਼ ਤਾਂ ਹੁੰਦੀ ਹੈਗੀ ਆ ਅ, ਇਹਨਾਂ ਨੂੰ ਨਰਸਰੀ ਨੂੰ ਅੱਗੇ ਵਧਾਉਣ ਵਾਸਤੇ, ਲੇਕਿਨ ਆਰਟੀਫਿਸ਼ੀਅਲ ਤੌਰ 'ਤੇ ਪਾਈਪ ਦੇ ਦੁਆਰਾ ਪਾਣੀ ਲਗਾਇਆ ਜਾ ਰਿਹਾ ਹੈਗਾ ਆ ਪੌਦਿਆਂ ਨੂੰ ਵਧੀਆ ਢੰਗ ਨਾਲ ਪਾਣੀ ਦੇਣ ਵਾਸਤੇ ਨੈਚੁਰਲ ਢੰਗ ਦੇ ਨਾਲ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਹਰਿਆਲੀ ਕਿਸ ਢੰਗ ਦੇ ਨਾਲ ਬੂਟੇ ਬਹੁਤ ਵਧੀਆ ਢੰਗ ਦੇ ਨਾਲ ਪਨਪ ਰਹੇ ਨੇ। ਸੋ ਇਹ ਜਿੱਥੇ ਤੱਕ ਦੇਖੋ ਨਿਗਾਹ ਜਾ ਰਹੀ ਹੈਗੀ ਆ, ਉੱਥੇ ਤੱਕ ਫੁਆਰੇ ਚੱਲ ਰਹੇ ਨੇ। ਬੂਟੇ ਜਿਹੜੇ ਹੈਗੇ ਆ ਬਹੁਤ ਵਧੀਆ ਢੰਗ ਦੇ ਨਾਲ ਹੋ ਰਹੇ ਨੇ ਨੈਚੁਰਲ ਤੌਰ 'ਤੇ। ਸੋ ਕਿਸੇ ਵੀ ਵੀਰ ਭਰਾ ਨੂੰ ਇਹ ਪੌਦੇ ਚਾਹੀਦੇ ਹੈਗੇ ਆ ਅੱਗੇ ਲਗਾਉਣ ਵਾਸਤੇ, ਸੋ ਇਹ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਸੋ ਇੱਥੇ ਹਰ ਤਰ੍ਹਾਂ ਦਾ ਜੋ ਕਿ ਪੌਦਾ ਲਗਾਇਆ ਜਾ ਰਿਹਾ, ਫਲਦਾਰ ਵੀ ਆ, ਫੁੱਲ ਵੀ, ਫੁੱਲਾਂ ਵਾਲੇ ਵੀ ਹੈਗੇ ਆ। ਸੋ ਹਰ ਤਰ੍ਹਾਂ ਦਾ ਤੁਸੀਂ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵਧੀਆ ਢੰਗ ਦੇ ਨਾਲ ਪੌਦੇ ਲਗਾਏ ਹੋਏ ਨੇ। ਜਿਸ ਤਰ੍ਹਾਂ ਕਿ ਸਾਉਣ ਦਾ ਮਹੀਨਾ ਹੈਗਾ, ਬਾਰਿਸ਼ ਦਾ ਕੋਈ ਕਹਿ ਨਹੀਂ ਸਕਦੇ ਕਿ ਕਦੋਂ ਬਾਰਿਸ਼ ਆ ਸਕਦੀ ਹੈਗੀ ਆ। ਸੋ ਬੂਟਿਆਂ ਦੀ ਬਹੁਤ ਕੇਅਰ ਕਰਨੀ ਪੈਂਦੀ ਹੈਗੀ ਆ, ਕਿਤੇ ਲੈ ਕੇ ਵੀ ਜਾਣੇ ਹੈਗੇ ਆ। ਸੋ ਉਹਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਟਿਕਾ ਦਿੱਤਾ ਗਿਆ ਹੈਗਾ ਕਿ ਇਨ ਕੇਸ ਜੇ ਰਾਤ ਬਾਰਿਸ਼ ਵੀ ਆ ਜਾਏ। ਸੋ ਇਹ ਸੇਵਾਦਾਰ ਜੀ ਉਹਨਾਂ ਦੇ ਨਿਰਦੇਸ਼ ਦੇ ਅਨੁਸਾਰ ਬੱਚਿਆਂ ਨੇ ਬੂਟਿਆਂ ਨੂੰ ਵੀ ਟਿਕਾ ਦਿੱਤਾ ਹੈਗਾ ਆ ਵਧੀਆ ਢੰਗ ਦੇ ਨਾਲ। ਅਤੇ ਇਹ ਜਿਹੜੀ ਆ ਸੇਵਾ ਪੀ ਪੀ ਏ ਯੂਨਿਟ ਨਕੋਦਰ ਵੱਲੋਂ ਇਹ ਕੀਤੀ ਜਾ ਰਹੀ ਹੈਗੀ ਆ। ਸੋ ਬਾਰਾਂ ਤੇਰਾਂ ਨੂੰ ਜੋ ਕਿ ਲੁਧਿਆਣਾ ਵਿਖੇ ਇਹ ਫੋਟੋ ਫੇਅਰ ਮੇਲਾ ਜੋ ਕਿ ਹੋਣਾ ਹੈ, ਉਸ ਵਿੱਚ ਸਾਰੇ ਫੋਟੋਗ੍ਰਾਫਰ ਵੀਰਾਂ ਨੂੰ ਇਹ ਵੰਡੇ ਜਾਣੇ ਹੈਗੇ ਆ ਪੌਦੇ, ਜੋ ਕਿ ਇਹਨਾਂ ਨੂੰ ਸਹੀ ਟਿਕਾਣੇ 'ਤੇ ਪਹੁੰਚਾ ਕੇ ਇਹਨਾਂ ਦੀ ਵਾਤਾਵਰਣ ਨੂੰ ਦੇਖਦੇ ਹੋਏ ਪਰਵਰਿਸ਼ ਵਧੀਆ ਢੰਗ ਦੇ ਨਾਲ ਕੀਤੀ ਜਾ ਸਕੇ। ਬੂਟਿਆਂ ਨੂੰ ਬਹੁਤ ਹੀ ਕੇਅਰ ਦੇ ਨਾਲ ਲਿਫਾਫਿਆਂ ਦੇ ਵਿੱਚ ਪਾਇਆ ਜਾ ਰਿਹਾ ਹੈਗਾ ਆ, ਤੁਸੀਂ ਦੇਖ ਰਹੇ ਹੋ।
Yogesh Kumar ji.
P P A unit Nakodar ਦੇ ਪ੍ਰਧਾਨ ਸਾਹਿਬ ਅਤੇ ਸੈਕਟਰੀ ਸਾਹਿਬ ਦੋਨੇ ਹੀ ਜੋਰਾਂ ਸ਼ੋਰਾਂ 'ਤੇ ਲੱਗੇ ਹੋਏ ਨੇ ਸੇਵਾ ਦੇ ਵਿੱਚ। ਸੋ ਸਾਡੇ ਪ੍ਰਧਾਨ ਸਾਹਿਬ ਹਾਕਮ ਸਿੰਘ ਜੀ ਅਤੇ ਸੈਕਟਰੀ ਯੋਗੇਸ਼ ਕੁਮਾਰ ਜੀ ਇਹ ਸੇਵਾ ਨਿਭਾ ਰਹੇ ਨੇ। ਸੋ ਬੱਚੇ ਵੀ ਸਾਡੇ ਨਾਲ ਲੱਗੇ ਹੋਏ ਨੇ ਸੇਵਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸੋ ਕੋਸ਼ਿਸ਼ ਸਾਡੀ ਇਹ ਹੈ, ਰਿਕੁਐਸਟ ਹੈਗੀ ਆ ਇਹ ਸਾਡੀ unit Nakodar, P P A Nakodar unit ਵੱਲੋਂ ਇਹ ਖਾਸ ਤੌਰ 'ਤੇ ਜਿਹੜੀ ਕਿ ਯੁਵਾ ਪੀੜ੍ਹੀ ਹੈਗੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਇਹ ਰਿਕੁਐਸਟ ਕਰਾਂਗੇ ਕਿ ਸਾਡੇ ਨਾਲ ਮਿਲ ਕੇ, ਜਾਂ ਸਾਡੇ ਨਾਲ ਨਹੀਂ ਵੀ ਹੈਗਾ, ਕਿਤੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਆ, ਉਹ ਇੱਥੇ ਆ ਕੇ ਇੱਥੋਂ ਲਿਜਾ ਕੇ ਬੂਟੇ ਲਗਾ ਸਕਦੇ ਨੇ।
ਕਿਉਂਕਿ ਅੱਜ ਕੱਲ੍ਹ ਇਹਨਾਂ ਬੂਟਿਆਂ ਦੀ ਬਹੁਤ ਸਖਤ ਜ਼ਰੂਰਤ ਹੋ ਚੁੱਕੀ ਹੈਗੀ, ਕਿਉਂਕਿ ਘਰ ਘਰ ਦੇ ਵਿੱਚ ਏ ਸੀ ਲੱਗ ਚੁੱਕੇ ਹੈਗੇ ਆ, ਗਰਮਾਇਸ਼ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ ਆ। ਸੋ ਤੁਸੀਂ ਇਹ ਨੇਕ ਕੰਮ ਜਿਹੜਾ ਹੈਗਾ ਆ, ਸੇਵਾ ਕਰਕੇ ਇਹ ਤੁਸੀਂ ਆਪਣੀ ਸੇਵਾ ਨਿਭਾ ਸਕਦੇ ਹੈਗੇ ਆ। ਇਸ ਤਰ੍ਹਾਂ ਕਿ ਬਿਲਕੁਲ ਯੰਗ ਬੱਚਾ ਸਾਡੇ ਨਾਲ ਜੁੜ ਚੁੱਕਾ ਹੈ ਸੇਵਾ ਦੇ ਵਿੱਚ, ਉਹ ਸਾਡੇ ਨਾਲ ਹੀ ਹੈ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਬੇਟਾ, ਤੁਹਾਡਾ ਸ਼ੁਭ ਨਾਮ ਜੀ?
ਜੀ, ਮੇਰਾ ਪੂਰਾ ਨਾਮ ਹੈਗਾ ਨਿਰਲੋਚਨ ਸਿੰਘ ਰਾਏ।
ਜਿਸ ਤਰ੍ਹਾਂ ਕਿ ਇੱਥੇ ਬੂਟਿਆਂ ਦੀ ਸੇਵਾ ਜਿਹੜੀ ਹੈਗੀ ਆ ਤੁਸੀਂ ਕਰ ਰਹੇ ਹੋ, ਅਤੇ ਤੁਹਾਡੇ ਵਰਗੇ ਬੱਚਿਆਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਮੇਰੀ ਜਿੰਨੀ ਵੀ ਏਜ ਦੇ ਸਾਰੇ ਬੱਚੇ ਹੈਗੇ ਆ, ਮੇਰੇ ਵੀਰ ਭੈਣ ਭਰਾ ਜਿੰਨੇ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ ਘੱਟ ਤੋਂ ਘੱਟ ਇੱਕ ਨਾ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ। ਅਤੇ ਜਿਹੜਾ ਬੂਟਾ ਲਾਉਂਦੇ ਆ ਤੁਸੀਂ, ਰੋਜ਼ ਉਹਨੂੰ ਵਾਟਰਿੰਗ ਕਰੋ, ਠੀਕ ਹੈ ਜੀ, ਉਹਨੂੰ ਪਾਣੀ ਪਾਓ ਅਤੇ ਉਹਨੂੰ ਵੱਡਾ ਕਰੋ। ਇਕੱਲੇ ਬੂਟੇ ਲਾਉਣ ਨਾਲ ਕੁਛ ਨਹੀਂ ਹੋਣਾ ਜੀ, ਅਤੇ ਉਹਨਾਂ ਨੂੰ ਤੁਸੀਂ ਜੇ ਪਾਲੋਗੇ।
ਕਹਿ ਸਕਦੇ ਹਾਂ ਵੀ ਉਹਨਾਂ ਦੀ ਪਰਵਰਿਸ਼ ਵੀ ਜ਼ਰੂਰੀ ਹੈਗੀ ਆ ਬੱਚਿਆਂ ਵਾਂਗ।
ਹਾਂਜੀ, ਕਿਉਂਕਿ ਇਹ ਪੰਜਾਬ ਆਪਣਾ ਆ, ਭਾਰਤ ਦੇਸ਼ ਆਪਣਾ, ਸਾਰੀ ਦੁਨੀਆ ਆਪਣੀ ਆ। ਜੇ ਆਪਾਂ ਇਹਨਾਂ ਨੂੰ ਪਾਣੀ ਪਾਵਾਂਗੇ, ਫਿਰ ਹੀ ਆਪਾਂ ਆਪਣੇ ਅਗਾਂਹ ਫਿਊਚਰ ਬਚਾ ਸਕਦੇ ਹਾਂ।
ਜੀ,
ਕਿਉਂਕਿ ਆਹ ਜਿਹੜੀ ਗਰਮੀ ਹੋ ਰਹੀ ਆ, ਇਹ ਇਸੇ ਕਾਰਨ ਹੋ ਰਹੀ ਕਿਉਂਕਿ ਆਪਾਂ ਪੌਦੇ ਕੱ ਜਿਹੜੇ ਵੀ ਰੁੱਖ ਹੈਗੇ ਉਹਨਾਂ ਨੂੰ ਵੱਢ ਰਹੇ ਹਾਂ ਨਾ, ਅਤੇ ਪੌਦੇ ਅਗਾਂਹ ਲਾ ਨਹੀਂ ਰਹੇ ਹੈਗੇ, ਅਤੇ ਇਹੀ ਜਿਹੜੀ ਕਾਰਨ ਆ ਅਤੇ ਗਰਮੀ ਵੱਧ ਰਹੀ ਆ ਅਤੇ ਆਪਣੀ ਜਿਹੜੀ ਇਨਵਾਇਰਮੈਂਟ ਆ, ਵਾਤਾਵਰਨ, ਉਹਦਾ ਨੁਕਸਾਨ ਹੋ ਰਿਹਾ ਹੈ। ਵਾਤਾਵਰਨ ਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਵੱਧ ਤੋਂ ਵੱਧ ਜਿਹੜੇ ਆ ਪਲਾਂਟਸ ਲਾਉਣੇ ਚਾਹੀਦੇ ਆ।
ਪੌਦੇ ਲਗਾਉਣੇ ਚਾਹੀਦੇ ਹੈਗੇ ਆ।
ਹਾਂਜੀ।
ਹਾਂਜੀ, ਧੰਨਵਾਦ ਜੀ। ਸੋ ਅਸੀਂ ਗੱਲ ਕਰਦੇ ਹੈਗੇ ਹਾਂ, ਸਾਡੇ ਨਾਲ ਸੱਜਣ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਅਮਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ?
ਫਤਿਹਗੜ੍ਹ ਪੰਜਤੂਰ ਜ਼ਿਲ੍ਹਾ ਮੋਗਾ ਜੀ।
ਅਤੇ ਤੁਹਾਨੂੰ ਵੈਸੇ ਪਤਾ ਲੱਗਿਆ ਸੀਗਾ ਜਾਂ ਕਿ ਕਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੈਗੇ ਆ ਪੌਦੇ ਲੈਣ ਵਾਸਤੇ?
ਮੈਂ ਇੱਥੇ ਜੋਬ ਕਰਦਾ ਜੀ ਨੇੜੇ ਲੋਹੀਆਂ, ਮੈਨੂੰ ਪਤਾ ਹੀ ਸੀਗਾ, ਇੱਥੇ ਮੈਂ ਆਉਂਦਾ ਹੀ ਰਹਿੰਦਾ ਤਕਰੀਬਨ।
ਠੀਕ ਹੈ ਜੀ, ਠੀਕ ਹੈ ਜੀ। ਸੋ ਇਹ ਬੂਟੇ ਤੁਸੀਂ ਲੈ ਕੇ ਜਾ ਰਹੇ ਹੈਗੇ, ਕਿਹੜੀ ਜਗ੍ਹਾ ਲਗਾਉਣਾ ਹੈਗਾ ਇਹ? ਘਰ ਵਾਸਤੇ ਲੈ ਜਾ ਰਹੇ ਜਾਂ?
ਇਹ ਘਰ ਵਾਸਤੇ ਵੀ ਲਗਾਵਾਂਗੇ, ਕੁਛ ਖੇਤ ਵੀ ਲਗਾਵਾਂਗੇ।
ਠੀਕ ਹੈ ਜੀ।
ਹਾਂਜੀ।
ਅਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਆ ਆਮ ਲੋਕਾਂ ਨੂੰ ਤੁਸੀਂ?
ਸੁਨੇਹਾ ਇਹੀ ਹੈ, ਦਰੱਖਤ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਜੀ, ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ।
ਜੀ
ਇਹਦੇ ਨਾਲ ਇਨਵਾਇਰਮੈਂਟ ਵੀ ਸਾਫ਼ ਹੁੰਦਾ ਅਤੇ ਬਾਰਿਸ਼ ਵੀ ਉਹ ਟਾਈਮ 'ਤੇ ਆਉਂਦੀ ਹੈਗੀ ਹੈ, ਫਸਲਾਂ ਲਈ ਵੀ ਵਧੀਆ ਹੈਗੀ ਹੈ।
ਜੀ, ਕਹਿ ਸਕਦੇ ਹਾਂ ਕਿ ਨੈਚੁਰਲ ਜਿਹੜੀ ਚੀਜ਼ਾਂ ਹੈਗੀਆਂ, ਨੈਚੁਰਲ ਤੁਸੀਂ ਅਪਣਾਉਣ ਦੀ ਗੱਲ ਕਹਿ ਸਕਦੇ ਹੈਗੇ ਆ ਵੀ ਸਾਨੂੰ ਸਾਰਿਆਂ ਨੂੰ ਅਪਣਾਉਣਾ ਚਾਹੀਦਾ।
ਹਾਂ, ਬਿਲਕੁਲ ਜੀ। ਹਾਂਜੀ ਹਾਂਜੀ।
ਏ ਸੀ ਤਾਂ ਚਲੋ ਹਰ ਘਰ ਦੇ ਵਿੱਚ ਲੱਗ ਰਿਹਾ ਹੈਗਾ ਇਸ ਵਕਤ, ਉਹਦੀ ਗਰਮੀ ਜ਼ਿਆਦਾ ਮੈਂ ਹੋ ਰਹੀ ਹੈ।
ਹਾਂਜੀ ਹਾਂਜੀ। ਹਾਂਜੀ।
ਇਹ ਨੈਚੁਰਲ ਹਵਾ ਜਿਹੜੀ ਹੈਗੀ ਆ, ਇਹਦੇ ਨਾਲ ਦੀ ਰੀਸ ਨਹੀਂ ਹੈਗੀ, ਹੈ ਨਾ?
ਬਿਲਕੁਲ ਜੀ ਬਿਲਕੁਲ, ਇਹ ਤਾਂ ਲੱਭਦੀ ਨਹੀਂ ਕਿਤੇ ਜੀ।
ਹਾਂਜੀ, ਚਲੋ
ਹੁਣ ਤਾਂ ਸ਼ਹਿਰਾਂ ਦੇ ਵਿੱਚ ਤਾਂ ਦਰੱਖਤ ਲੱਭਦੇ ਨਹੀਂ ਗੇ, ਪਿੰਡਾਂ 'ਚ ਤਾਂ ਫਿਰ ਵੀ ਕਿਤੇ ਕਿਤੇ ਹੈਗੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਜੋ ਬੂਟੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਨਿੰਮ ਦੇ ਹੈਗੇ ਆ ਅਤੇ ਤੁਸੀਂ ਆਪ ਇਸ ਚੀਜ਼ ਨੂੰ ਜਾਣ ਸਕਦੇ ਹੋ ਵੀ ਕਿ ਨਿੰਮ ਦਾ ਜੋ ਇੱਕ ਬੂਟਾ ਉਹ ਹਵਾ ਨੂੰ ਤਾਂ ਸ਼ੁੱਧ ਕਰਦਾ ਹੀ ਹੈ, ਉਸ ਦੇ ਨਾਲ ਨਾਲ ਇਸਦੇ ਹੋਰ ਵੀ ਪ੍ਰਕਿਰਤਿਕ ਕਈ ਐਸੇ ਗੁਣ ਜਿਹੜੇ ਕਿ ਇਨਸਾਨ ਵਾਸਤੇ ਬਹੁਤ ਜ਼ਰੂਰੀ ਨੇ। ਸੋ ਇੱਥੇ ਦੇ ਸੇਵਾਦਾਰ ਸਾਡੇ ਨਾਲ ਅ, ਜੁੜ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ ਸਰਜੀਤ ਸਿੰਘ ਜੀ। ਅ, ਤੁਸੀਂ ਇੱਥੇ ਅ, ਸੇਵਾ ਕਰਦੇ ਹੋ, ਸੋ ਥੋੜ੍ਹਾ ਜਿਹਾ ਅ, ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ ਵੀ ਕਿ ਇੱਥੇ ਕਿਸ ਤਰ੍ਹਾਂ ਦੇ ਬੂਟੇ ਪਾਏ ਜਾਂਦੇ ਹੈਗੇ ਆ ਅਤੇ ਉਹਨਾਂ ਦੀ ਦੇਖ ਰੇਖ ਥੋੜ੍ਹੀ ਜਿਹੀ ਕਿੱਦਾਂ ਕੀਤੀ ਜਾ ਸਕਦੀ ਹੈਗੀ ਆ, ਜੋ ਕਿ ਅੱਜ ਵਾਤਾਵਰਨ ਨੂੰ ਬਹੁਤ ਜ਼ਰੂਰੀ ਆ। ਅ, ਹਰ ਇਨਸਾਨ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈਗਾ, ਤੁਸੀਂ ਜਿਸ ਤਰ੍ਹਾਂ ਲੱਗੇ ਹੋਏ ਹੈਗੇ ਆ ਅਤੇ ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਾਰੇ ਦਰਸ਼ਕਾਂ ਨੂੰ ਮੈਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ।
ਤੇ ਸੀਚੇਵਾਲ ਵਿੱਚ ਦੋ ਨਰਸਰੀਆਂ ਜੋ ਕਿ ਚੱਲ ਰਹੀਆਂ ਨੇ ਬਹੁਤ ਲੰਮੇ ਸਮੇਂ ਤੋਂ।
ਅ, ਤਕਰੀਬਨ ਕਿੰਨੇ ਕੁ ਸਾਲ ਹੋ ਚੱਲੇ?
ਤਕਰੀਬਨ ਇੱਕ ਇੱਕ ਨਰਸਰੀ ਤਾਂ ਦੋ ਹਜ਼ਾਰ ਦੇ ਲਾਗੇ ਛਾਗੇ ਦੀ ਚੱਲਦੀ ਹੈ ਜੀ, ਜਿਹੜੀ ਸੀਚੇਵਾਲ ਡੇਰੇ ਦੇ ਵਿੱਚ ਹੈ।
ਅੱਛਾ ਜੀ, ਯਾਨੀ ਕਿ ਚੌਵੀ ਪੱਚੀ ਸਾਲ ਹੋ ਚੱਲੇ।
ਹਾਂਜੀ, ਇਹ ਪੰਦਰਾਂ ਸੋਲਾਂ ਵਿੱਚ ਨਰਸਰੀ ਤਿਆਰ ਕੀਤੀ ਸੀਗੀ ਤੇ ਸਾਢੇ ਪੰਜ ਸੌ ਸਾਲੇ ਵਿੱਚ ਇਹਦੀ ਇੰਨੀ ਭਰਮਾਰ ਸੀਗੀ ਵੀ ਸਾਢੇ ਪੰਜ ਲੱਖ ਬੂਟਾ ਅਸੀਂ ਤਿਆਰ ਕਰਕੇ ਪਿੰਡਾਂ ਦੇ ਵਿੱਚ ਬਾਬਾ ਜੀ ਦੇ ਸਹਿਯੋਗ ਦੇ ਨਾਲ ਸਾਰੇ ਪਿੰਡਾਂ ਵਾਲਿਆਂ ਨੂੰ ਦਿੱਤਾ ਗਿਆ।
ਓਕੇ। ਜੀ। ਜੀ।
ਵੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਫਲਸਫਾ, ਉਹਨੂੰ ਹੋਰ ਉੱਚਾ ਚੱਕਣ ਵਾਸਤੇ ਵੀ ਆਪਾਂ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤੇ ਤਕਰੀਬਨ ਬਹੁਤ ਜ਼ਿਆਦਾ ਬੂਟਾ ਲੱਗਾ।
ਜੀ, ਅੱਗੇ ਵਧਾਉਂਦੇ ਹੋਏ ਜੀ।
ਵੈਸੇ ਹੁਣ ਜਦੋਂ ਜਾਂਦੇ ਹਾਂ ਪਿੰਡਾਂ ਵਿੱਚ ਦੇਖਦੇ ਹਾਂ, ਉਹ ਬੂਟੇ ਕਾਫੀ ਵਧੀਆ ਹੋਏ ਆ।
ਅ, ਇਸ ਵਾਸਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਵਿੱਚ ਤਾਂ ਅ, ਆਮ ਜਨਤਾ ਜਿਹੜੀ ਹੈਗੀ ਆ ਬਹੁਤ ਵੱਡੇ ਪੱਧਰ 'ਤੇ ਜਾਗਰੂਕ ਹੋ ਚੁੱਕੀ ਹੈਗੀ ਆ ਅ, ਦਰੱਖਤਾਂ ਨੂੰ ਲੈ ਕੇ। ਥੋੜ੍ਹਾ ਜਿਹਾ ਅ, ਸ਼ਹਿਰਾਂ ਦੇ ਵਿੱਚ ਇਸ ਚੀਜ਼ ਦੀ ਕਮੀ ਹੈਗੀ ਆ, ਅ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਇੱਕ ਤਾਂ ਐਕਚੁਅਲੀ ਜਿਹੜੇ ਸਾਡੇ ਕੋਲ ਬੂਟੇ ਆ ਜੀ, ਇਹਨਾਂ ਬਹੁਤ ਵੱਡੇ ਵੱਡੇ ਦਰਖਤ ਟਾਈਪ ਆ, ਇਹ ਸ਼ਹਿਰਾਂ ਦੇ ਵਿੱਚ ਘੱਟ ਲੱਗਦੇ ਆ।
ਅੱਛਾ ਜੀ।
ਇਹ ਸ਼ਹਿਰਾਂ ਵਿੱਚ ਤਾਂ ਤੁਸੀਂ ਆਪਾਂ ਛੋਟਾ ਫਲਾਵਰ ਬੂਟਾ ਵਗੈਰਾ ਫੁੱਲਾਂ ਵਾਲੇ ਬੂਟੇ ਲਾ ਸਕਦੇ ਆ।
ਜੀ। ਨਹੀਂ, ਕਈ ਜਗ੍ਹਾ ਜਿੱਦਾਂ ਕਿ ਪਾਰਕ ਵਗੈਰਾ ਹੁੰਦੇ ਹੈਗੇ, ਉਹਨਾਂ ਦੇ ਵਿੱਚ ਲਗਾਉਣ ਵਾਸਤੇ।
ਹਾਂ, ਉੱਥੇ ਉੱਥੇ ਜ਼ਰੂਰ ਲੱਗ ਸਕਦੇ ਆ। ਅਸੀਂ ਵੈਸੇ ਬਹੁਤ ਪਾਰਕਾਂ ਵਿੱਚ ਬੂਟੇ ਭੇਜਦੇ ਵੀ ਆ, ਲੱਗਦੇ, ਪਰ ਖੁੱਲ੍ਹੀ ਜਗ੍ਹਾ ਹੋਵੇ ਤੇ ਉੱਥੇ ਬੂਟਾ ਵਧੀਆ ਲੱਗਦਾ।
ਜੀ।
ਤੁਸੀਂ ਹੁਣ ਜੇ ਮਤਲਬ ਕੈਮਰਾ ਘੁਮਾਓ ਚਾਰ ਚੁਫੇਰੇ, ਦੇਖੋ ਸਾਰੀ ਨਰਸਰੀ ਤਕਰੀਬਨ ਖਾਲੀ ਹੋਣ ਦੇ ਲਾਗੇ ਛਾਗੇ ਪਹੁੰਚੀ ਆ।
ਜੀ। ਜੀ।
ਐਤਕੀ ਨੌਜਵਾਨ ਬੱਚਿਆਂ ਦੇ ਵਿੱਚ ਨਾ ਇੰਨਾ ਜ਼ਿਆਦਾ ਉਤਸ਼ਾਹ ਪਾਇਆ ਗਿਆ ਕਿ ਉਹ ਹਰ ਪਿੰਡ ਦੇ ਵਿੱਚੋਂ ਨੌਜਵਾਨ ਮੁੰਡੇ ਉੱਠ ਕੇ ਆਏ ਬੂਟੇ ਲੈ ਕੇ ਜਾਣ ਵਾਸਤੇ, ਲੈ ਕੇ ਗਏ ਆ।
ਜੀ।
ਉਹ ਸਾਂਭ ਸੰਭਾਲ ਵੀ ਕਰਦੇ ਆ, ਪਾਲਦੇ ਵੀ ਆ।
ਜੀ।
ਸੰਤ ਬਲਵੀਰ ਸਿੰਘ ਜੀ ਸੀਚੇਵਾਲ ਜੀ ਦਾ ਬਹੁਤ ਵੱਡਾ ਇਹ ਜੋ ਉਪਰਾਲਾ, ਹੁਣ ਦੇਖ ਲਓ ਜੀ ਕਿੰਨੇ ਲੱਖਾਂ ਬੂਟਾ ਫਰੀ ਬੂਟੇ ਦਿੱਤੇ ਜਾਂਦੇ ਆ।
ਜੀ। ਜੀ।
ਵੀ ਸਿਰਫ ਇੰਨਾ ਹੀ ਆ ਵੀ ਵਾਤਾਵਰਨ ਸਾਫ਼ ਸੁਥਰਾ ਰਵੇ, ਇਨਵਾਇਰਮੈਂਟ। ਹੁਣ ਤੁਸੀਂ ਗਲੋਬਲ ਵਾਰਮਿੰਗ ਦੀ ਗੱਲ ਕਰ ਲਓ, ਦੇਖ ਲਓ ਕਿੰਨੀ ਤਪਸ਼ ਹੈ ਇਸ ਟਾਈਮ, ਹਜੇ ਵੀ ਇੰਨੀਆਂ ਜਿਹੜੀਆਂ ਬਾਰਿਸ਼ਾਂ ਨਹੀਂ ਆਪਣੇ ਇਲਾਕੇ ਵਿੱਚ ਪਈਆਂ ਜੀ ਜਿੰਨੀ ਬਾਰਿਸ਼ ਪੈਣੀ ਚਾਹੀਦੀ ਆ।
ਜੀ। ਬਹੁਤ ਜ਼ਿਆਦਾ ਹੈ। ਜੀ।
ਤੇ ਪਰ ਉਹਨੂੰ ਮੁੱਖ ਰੱਖਦੇ ਹਾਂ, ਜੇ ਹੁਣ ਆਪਾਂ ਸਾਰੇ ਹਰਿਆਲੀ ਪੈਦਾ ਕਰਾਂਗੇ, ਤੁਰੇ ਜਾਵਾਂਗੇ, ਆਪਾਂ ਦੇਖਾਂਗੇ ਸਾਡੀਆਂ ਸੜਕਾਂ ਦੇਖ ਲਓ ਜੀ, ਆਹ ਸਾਰੀਆਂ ਭਰੀਆਂ ਪਈਆਂ ਜਾਮਨਾਂ ਦੇ ਨਾਲ।
ਜੀ
ਇਹ ਲੋਕ ਇੰਨੀ ਜ਼ਿਆਦਾ ਜਾਮਣ ਖਾ ਕੇ ਇਹਨੂੰ ਖਾਂਦੇ ਵੀ ਆ, ਜਿਹੜੀਆਂ ਗਿਟਕਾਂ ਆ ਉਹ ਸਾਡੇ ਬਾਹਰੋਂ ਬੰਦੇ ਆਉਂਦੇ ਆ, ਉਹ ਚੱਕ ਕੇ ਲੈ ਜਾਂਦੇ ਜੀ।
ਜੀ।
ਉਹ ਮੁੜ ਕੇ ਉਹਦੀ ਉਹ ਦਵਾਈ ਦੇ ਕੰਮ ਆਉਂਦੀ ਆ।
ਜੀ।
ਇੱਕ ਤਾਂ ਅਸੀਂ ਜਾਮਣ ਖਾ ਲਈ ਆ, ਉਹਦੀ ਜਿਹੜੀ ਗਿਟਕ ਆ ਉਹ ਫਿਰ ਦਵਾਈ ਦੇ ਕੰਮ ਆਉਂਦੀ ਆ।
ਕਹਿ ਸਕਦੇ ਹਾਂ ਕਿ ਏਕ ਪੰਥ ਦੋ ਕਾਜ ਦਾ ਕੰਮ ਹੁੰਦਾ ਹੈਗਾ ਵੀ ਕਿ ਅ, ਜਿੰਨੇ ਵੀ ਫਲਦਾਰ ਬੂਟੇ ਹੈਗੇ ਆ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਅ, ਬੀਜ ਜੇ ਆਪਾਂ ਅ, ਸੜਕਾਂ ਦੇ ਆਲੇ ਦੁਆਲੇ ਵੀ ਅ, ਬਿਖੇਰ ਦਈਏ, ਸੁੱਟ ਦਈਏ, ਤੇ ਸ਼ਾਇਦ ਉਸ ਚੀਜ਼ ਦਾ ਵੀ ਫਾਇਦਾ ਹੋ ਸਕਦਾ ਹੈਗਾ ਨੈਚੁਰਲ ਤੌਰ 'ਤੇ।
ਬਿਲਕੁਲ ਜੀ, ਹਾਂਜੀ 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 ਹਾਂਜੀ। ਹੁਣ ਸਾਡੇ ਸੇਵਾਦਾਰ ਅੱਜ ਦਾ ਨਿੰਮ ਹੈ ਤਿਆਰ ਕਰਨੀ ਹੈ ਜੀ, ਇਹਨੂੰ ਸਿਆਲ ਨੂੰ ਵੀ ਬਚਾਉਣਾ ਪੈਣਾ।
ਹਾਂਜੀ।
ਦੇਖੋ ਤਰਪਾਲਾਂ ਲਾ ਦਿੱਤੀ ਸੀ ਅਸੀਂ, ਤਰਪਾਲਾਂ ਦੇ ਵਿੱਚ ਜਾ ਕੇ ਤਿਆਰ ਕਰੀਏ।
ਜੀ।
ਜਿਹੜੇ ਇਸ ਟਾਈਮ ਤੁਹਾਨੂੰ ਹੁਣ ਅਸੀਂ ਨਿੰਮ ਦੇ ਰਹੇ ਹਾਂ, ਇਹ ਤਰਪਾਲ ਦੇ ਵਿੱਚ ਤਿਆਰ ਕੀਤੀ ਗਈ ਹੈ, ਉੱਤੇ ਤਰਪਾਲਾਂ ਪਾ ਕੇ ਵੀ ਇਹਨੂੰ ਕੋਰਾ ਨਾ ਪੈ ਜਾਵੇ।
ਜੀ। ਠੀਕ ਹੈ ਜੀ। ਜੀ।
ਇਹ ਇੱਕ ਬੱਚੇ ਵਾਂਗੂ ਹੀ ਮੰਨ ਲਓ ਆਪਾਂ ਬੂਟੇ ਨੂੰ ਪਾਲਣ ਪੋਸ਼ਣ ਹੈਗਾ, ਇਹਨੂੰ ਦੇਖਣਾ ਪੈਂਦਾ ਸਮੇਂ ਸਮੇਂ ਸਿਰ, ਇਹਨੂੰ ਪਾਣੀ ਦੀ ਲੋੜ ਆ, ਇਹਨੂੰ ਹੁਣ ਪਾਣੀ ਦੀ ਨਹੀਂ ਲੋੜ, ਇਹਨੂੰ ਕਿਹੜੀ ਚੀਜ਼ ਦੀ ਲੋੜ ਆ, ਗੋਡੀ ਦੀ ਲੋੜ ਆ, ਕਿੱਦਾਂ ਆ।
ਪਾਲਣ ਪੋਸ਼ਣ ਜਿਹੜਾ ਹੈਗਾ, ਪਰਵਰਿਸ਼ ਕੀਤੀ ਜਾਂਦੀ ਹੈਗੀ ਆ। ਜੀ। ਜੀ। ਜੀ।
ਹਰੇਕ ਦੇ ਉੱਤੇ ਲਗਾਤਾਰ ਉੱਤੇ ਟਾਈਮ ਦੇਣਾ ਪੈਂਦਾ, ਸਮਾਂ ਕੱਢਣਾ ਪੈਂਦਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਇੱਥੇ ਬੂਟੇ ਲੈ ਕੇ ਜਾ ਰਹੇ ਆ, ਕੱਲ੍ਹ ਨੂੰ ਤੁਸੀਂ ਪਰਸੋਂ ਨੂੰ ਬੂਟੇ ਸ਼ਾਇਦ ਤੁਸੀਂ ਵੰਡਣੇ ਆ।
<laughs> ਅ, ਹਾਂਜੀ ਹਾਂਜੀ।
ਸਾਡੇ ਹਾਕਮ ਜੀ ਆ, ਸੇਵਾਦਾਰ ਆ ਸਾਡੇ, ਤੇ ਬਹੁਤ ਇਹਨਾਂ ਦਾ ਸਹਿਯੋਗ ਸਾਡੇ ਨਾਲ ਰਹਿੰਦਾ।
ਇਹ ਇਹ ਹਾਂਜੀ। ਜੀ।
ਬਾਬਾ ਜੀ ਦੇ ਨਾਲ ਇੰਨਾ ਜ਼ਿਆਦਾ ਸਹਿਯੋਗ ਹੈ, ਗੱਲ ਛੱਡ ਦਿਓ।
ਜੀ।
ਤੇ ਇਹ ਹਮੇਸ਼ਾ ਆਪਦੇ ਪਿੰਡ ਵੀ ਤੇ ਇਹਨਾਂ ਨੇ ਬਹੁਤ ਹਰਿਆਲੀ ਤੇ ਪੈਦਾ ਕੀਤੀ ਆ, ਬਹੁਤ ਜ਼ਿਆਦਾ ਬੂਟੇ ਲਾਏ ਆ।
ਜੀ। ਅ, ਇਹਨਾਂ ਦੇ ਅ, ਇਹ ਜਿਹੜਾ ਉਪਰਾਲਾ ਹੈਗਾ, ਅ, ਉਹ ਵੱਡੇ ਲੈਵਲ 'ਤੇ ਅ, ਲੁਧਿਆਣੇ ਦੇ ਵਿੱਚ ਇਹ ਦੇਖਣ ਨੂੰ ਮਿਲੇਗਾ। ਅ, ਸੋ ਅਸੀਂ ਤਾਂ ਇਹਨਾਂ ਨੂੰ ਸ਼ੁਭਕਾਮਨਾਏਂ ਅ, ਦਿੰਦੇ ਹੈਗੇ ਹਾਂ।
ਤੇ ਸਵੇਰੇ ਮੈਨੂੰ ਦੱਸ ਰਿਹਾ ਸੀ ਸ਼ਾਇਦ ਅਠਵੰਜਾ ਸਾਲ ਪੁਰਾਣੀ ਤੁਹਾਡੀ ਜਿਹੜੀ ਸੰਸਥਾ ਆ,
ਜੀ ਜੀ ਜੀ।
ਹਾਂਜੀ, ਉੱਨੀ ਸੌ ਅਠਵੰਜਾ ਦੀ ਸਾਡੀ ਜਿਹੜੀ ਰਜਿਸਟਰਡ ਆ,
ਉੱਨੀ ਸੌ ਅਠਵੰਜਾ ਦੀ। ਹਾਂਜੀ, ਅੱਛਾ ਅੱਛਾ।
ਪੀ ਪੀ ਏ, ਹਾਂਜੀ,
ਉੱਨੀ ਸੌ ਬਵੰਜਾ 'ਚ ਸਾਡੀ ਜਿਹੜੀ ਇਹ ਸੰਸਥਾ।
ਤੇ ਉਹਦੇ ਲਈ ਕਿੰਨੀ ਪੁਰਾਣੀ ਤੁਸੀਂ ਸੰਸਥਾ ਨੂੰ ਚਲਾਉਂਦੇ ਆ।
ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ। ਜੀ।
ਉਹਨਾਂ ਨੂੰ ਸਾਰੇ ਜਿੰਨੇ ਵੀ ਮੈਂਬਰ ਉਹਨਾਂ ਦੇ ਪ੍ਰਬੰਧਕ ਆ, ਪ੍ਰਧਾਨ ਆ, ਸੈਕਟਰੀ ਆ, ਉਹਨਾਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਜੀ।
ਬੇਨਤੀ ਆ ਵੀ ਜਿੰਨੇ ਵੀ ਬੂਟੇ ਲੈ ਕੇ ਚੱਲੇ ਆ, ਇੱਕ ਇੱਕ ਬੂਟਾ ਜੇ ਪਲ ਜਵੇ ਤੇ ਸਮਝ ਲਓ ਜਿੱਥੇ ਜਿੱਥੇ ਤੁਸੀਂ ਬੈਠੇ ਉੱਥੇ ਹਰਿਆਲੀ ਪੈਦਾ ਹੋ ਜਾਣੀ।
ਜੀ। ਜੀ। ਅ, ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਜਿਸ ਨੂੰ ਵੀ ਇਹ ਅ, ਬੂਟਾ ਇਹ ਸਪੁਰਦ ਕੀਤਾ ਜਾਵੇ, ਉਸ ਨੂੰ ਇਹ ਰਿਕੁਐਸਟ ਕੀਤੀ ਜਾਏਗੀ ਕਿ ਆਪਣੇ ਬੱਚੇ ਵਾਂਗਰ ਇਹਨੂੰ ਅ, ਪਾਲਣ ਅ, ਕਰਨਾ ਹੈ ਇਸ ਦਾ।
ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, thank.
ਇਹ ਬਾਹਲੇ ਵੱਡੇ ਆ। ਕਿੱਦਾਂ ਵੰਡੋਗੇ ਤੁਸੀਂ?